ਪਿਛਲੇ ਦਿਨੀ ਥਾਣਾ ਕਮਾਣ ਅਧੀਨ ਆਉਂਦੇ ਪਿੰਡ ਬੋਲੇਵਾਲ ਵਿੱਚ ਕੁਝ ਅਣਪਛਾਤੇ ਵਿਅਕਤੀਆਂ ਇੱਕ ਵਿਅਕਤੀ ਦਾ ਗੋਲੀ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ ਕਮਾਣ ਪੁਲਿਸ ਨੂੰ ਉਸ ਵਿੱਚ ਵੱਡੀ ਸਫਲਤਾ ਮਿਲੀ ਇੱਕ ਦੋਸ਼ੀ ਨੂੰ ਮੋਟਰਸਾਈਕਲ ਸਮੇਤ ਕੀਤਾ ਗ੍ਰਿਫਤਾਰ ਚੈਨਲ ਨੂੰ ਕਰੋ ਸਬਸਕ੍ਰਾਈਬ ਵੇਖੋ ਪੂਰੀ ਖਬਰ ਲਗੇ ਠੇਰ ਕਰਨ ਖਾਲੇ ਲੱਗੇ ਰੋ ਗਿਆ ਮਿਤੀ 4 3 25 ਇੱਕ ਸ਼ਾਮ ਨੂੰ ਅਠਵਾਲ ਮੈਦਾਨ ਦੇ ਕੋਲ ਬੁੜਿਆਉ ਪਿੰਡ ਦੇ ਕੋਲ ਇੱਕ ਹਿਮਾਚਲ ਤੋਂ ਦਿਨੇਸ਼ ਨਾ ਦਾ ਬੰਦਾ ਸੰਜੀਵਨ ਜੀਵਨ ਨਾ ਦਾ ਬੰਦਾ ਰਾਮਜੀਵਨ ਤੇ ਦਿਨੇਸ਼ ਆ ਰਹੇ ਸੀ ਤੇ ਉਹਨਾਂ ਨੇ ਹਮਾਤਲ ਜਾਣਾ ਸੀ ਜਿਹੜੇ ਬੰਦੇ ਸੀ ਤੇ ਬੁੱਟਰ ਮਿਲ ਤੇ ਕੰਮ ਕਰਦੇ ਸੀ ਜਦੋਂ 6 ਵਜੇ ਬੋਲੇਵਾਲ ਦੀ ਪੁਲੀ ਤੋਂ ਨੇ ਥੋੜਾ ਜਿਹਾ ਪਹੁੰਚੇ ਤਾਂ ਉਹ ਤਿੰਨੇ ਨਾਮ ਜ ਬੰਨਾਨੇ ਇਹਨਾਂ ਨੂੰ ਘੇਰ ਲਿਆ ਇਹਨਾਂ ਦੇ ਕੋਲੋਂ ਮੋਬਾਈਲ ਖੋਲੇ ਅਤੇ ਕੁਝ ਪੈਸੇ ਸੀ ਜਿੰਨੇ ਸੀ ਥੋੜੇ ਬੁੱਤੇ ਸੀ ਪੈਸੇ ਉਹ ਵੀ ਖੋਲੇ ਜਦੋਂ ਮਰਨ ਵਾਲਾ ਜਿਹੜਾ ਰਾਮਜੀਵਨ ਸਿੰਘ ਉਹਨੇ ਵਿਰੋਧਤਾ ਕੀਤੀ ਤਾਂ ਉਹਨਾਂ ਨੇ ਆਪਣਾ ਜਿਹੜਾ ਪਿਸਤੌਲ ਕੱਢ ਕੇ ਉਹਨੂੰ ਗੋਲੀ ਮਾਰ ਦਿੱਤੀ ਜੋ ਉਹਨੂੰ ਜਿਹੜਾ ਮੈਥੇ ਹਸਤੇ ਦਾਖਲ ਕਰਾਇਆ ਜਿੱਥੇ ਜਾ ਕੇ ਉਹਦੀ ਮੌਤ ਹੋ ਗਈ ਇਹ ਬੜਾ ਜਿਹੜਾ ਪੇਚੀ ਦਾ ਮਾਮਲਾ ਸੀ ਬੜਾ ਸੰਗੀਨ ਜਰੂਰੀ ਸੀ ਐਸਐਸਪੀ ਬਟਾਲਾ ਸਹਿਲ ਮੀਰ ਜੀ ਆਈਪੀਐਸ ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ ਤੇ ਇੱਕ ਟੀਮ ਦਾ ਗਠਨ ਕੀਤਾ ਗਿਆ ਜਿਹਦੇ ਵਿੱਚ ਇੰਚਾਰਜ ਸੀਏ ਸੁਖਰਾਜ ਸਿੰਘ ਐਸ ਐਚਓ ਕੁਮਾਨ ਸੁਖਰਾਜ ਸਿੰਘ ਐਸਆਈ ਹਰਜੀਤ ਸਿੰਘ ਤੇ ਰਜਿੰਦਰ ਠਾਕਰ ਇਹ ਜਿਹੜੀ ਟੀਮ ਹੈ ਇਹਨਾਂ ਨੇ ਬੜੀ ਮਿਹਨਤ ਦੇ ਨਾਲ ਇਸ ਕੇਸ ਨੂੰ ਸੀਸੀਟੀਵੀ ਫੁਟਸ ਦੀਏ ਲੰਗਾ ਹੰਗਾਲ ਕੇ ਟੈਕਨੀਕਲ ਸਹਾਇਤਾ ਲੈ ਕੇ ਜਿਹੜੇ ਨੂੰ ਟੈਸਟ ਕੀਤਾ ਇਹਦੇ ਵਿੱਚ ਅਸੀਂ ਇੱਕ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਅਤੇ ਜਿਹੜਾ ਇੱਕ ਫੋਨ ਖੋਇਆ ਸੀ ਉਹ ਵੀ ਅਸੀਂ ਬਰਾਮਦ ਕਰ ਲਿਆ ਇਹਦੇ ਬਿਲਕੁਲ ਟੋਟਲ ਤਿੰਨ ਦੋਸ਼ੀ ਸੀ ਇੱਕ ਮੋਪਸਾਈਕਲ ਵੀ ਬਰਾਮਦ ਕਰ ਲਿਆ ਤਿੰਨ ਦੋਸ਼ੀ ਸੀ ਤੇ ਇਹਨਾਂ ਦੋਸ਼ੀਆਂ ਦੀ ਪਾਲਿਸੀ ਜਾਰੀ ਹੈ ਅਸੀਂ ਉਹ ਵੀ ਜਲਦੀ ਹੀ ਉਹਨਾਂ ਨੂੰ ਗ੍ਰਿਫਤਾਰ ਕਰ ਲਵਾਂਗੇ ਸਰ ਇਹਨਾਂ ਦਾ ਹੁਣ ਅਸੀਂ ਜਿਹੜਾ ਪੁਲਿਸ ਰਿਮਾਂਡ ਲਵਾਂਗੇ ਇਹਨਾਂ ਦੇ ਕੋਲ ਹੁਣ ਪਤਾ ਕਰਾਂਗੇ ਕਿ ਇਹਨਾਂ ਨੇ ਹੋਰ ਕਿਹੜੀ ਕਿਹੜੀਆਂ ਵਾਰਦਾਤਾਂ ਕੀਤੀਆਂ ਜਿਹੜਾ ਖੜਿਆ ਸਰ ਉਹਦਾ ਨਾਮ ਕੀ ਹੈ ਤੇ ਕਿਹੜੇ ਪਿੰਡ ਦਾ ਹੈ ਉਹਦਾ ਨਾਮ ਜੋਬਨਜੀਤ ਸਿੰਘ ਭੂਮੇ ਦਾ ਰਹਿਣੇ ਵਾਲਾ ਤੇ ਬਾਕੀ ਉਹਦੀ ਜੜੀ ਪੁੱਛ ਕੇ ਚੱਲੀ ਜਿੰਨੋ ਥਿਆਰ ਵਰਤਿਆ ਗਿਆ ਉਹ ਬਰਾਮਦ ਹੋ ਗਿਆ ਉਹ ਇਹ ਅੰਡਰ ਇਨਵੈਸਟੀਗੇਸ਼ਨ ਹੈ ਉਹਦੇ ਸੰਬੰਧ ਵਿੱਚ ਉਹਦੀ ਪੁਸ਼ਕਿਸ਼ ਚੱਲ ਰਹੀ ਹੈ ਜਰਾ ਮਾਡ ਲੈ ਕੇ ਦੀ ਪੁਸ਼ਕਿਸ਼ ਕੀਤੀ ਜਾਵੇਗੀ ਅਤੇ ਜਿਹੜੇ ਬਾਕੀ ਰਹਿੰਦੇ ਦੋਸ਼ੀ ਆ ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਜਾਵੇਗਾ ਸਰ ਇਹਨਾਂ ਦਾ ਜਿਹੜਾ ਪਿਛਲਾ ਮੁੱਢਲਾ ਕ੍ਰਾਈਮ ਉਹ ਪਹਿਲਾਂ ਵੀ ਇਹ ਕਿਸੇ ਕੇਸ ਦੇ ਵਿੱਚ ਅਸੀਂ ਚੈੱਕ ਕੀਤਾ ਜੇ ਅਜੇ ਦਾ ਕੋਈ ਮੁੱਢਲਾ ਕ੍ਰਾਈਮ ਇਹਨਾਂ ਦੇ ਪਹਿਲਾਂ ਕੋਈ ਪਹਿਲਾਂ ਇਹਦਾ ਜੁਰਮ ਸੀ ਕੋਈ ਹੋਰ ਅਜੇ ਵਾਰਦਾਤ ਇਹਨਾਂ ਨੇ ਨਹੀਂ ਕੀਤੀ ਫਿਰ ਵੀ ਅਸੀਂ ਬਾਕੀ ਥਾਣੇ ਦੇ ਵਿੱਚ ਸਾਨੂੰ ਵਿੱਚ ਪੜਤਾਲ ਕਰ ਰਹੇ ਹਾਂ Thank <laughs> you.